ਅਸਲ ਸੁੱਖ ਕਿਤੇ ਬਾਹਰ ਨਹੀਂ ਮਿਲਦਾ, ਉਹ ਤਾਂ ਸਾਡੇ ਆਪਣੇ ਅੰਦਰ ਵਸਦਾ ਹੈ ਜਦੋਂ ਅਸੀਂ ਸੰਤੋਖੀ ਬਣ ਜਾਂਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਹੁਕਮਨਾਮਾ ਬਹੁਤ ਹੀ ਵਧੀਆ ਸੁਨੇਹਾ ਤੁਹਾਨੂੰ ਦੇ ਰਿਹਾ। ਮੇਰੇ ਨਾਲ ਅੰਤ ਤੱਕ ਜੁੜੇ ਰਹੋ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਮੈਨੂੰ ਕਾਫੀ ਹੱਲਾਸ਼ੇਰੀ ਮਿਲਦੀ ਹੈ। ਮੈਂ ਐਡੀ ਮਿਹਨਤ ਨਾਲ ਬਣਾਉਂਦਾ ਵਾਂ, ਕਥੇ ਨੂੰ ਐਕਸਪਲੇਨ ਕਰਦਾ ਵਾਂ, ਤੁਹਾਡੇ ਇੱਕ ਲਾਈਕ ਨਾਲ ਮੈਨੂੰ ਬਹੁਤ ਹੀ ਅੰਦਰੋਂ ਦਿਲ ਤੋਂ ਠੰਡਕ ਜਿਹੀ ਮਿਲਦੀ ਹੈ। ਚਲੋ ਅੱਜ ਦਾ ਹੁਕਮਨਾਮਾ ਜਿਹੜਾ ਹੈਗਾ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਜੀ ਅੱਜ ਦਾ ਹੁਕਮਨਾਮਾ ਜਿਹੜਾ ਹੈਗਾ ਉਹ ਫਰਮਾਉਂਦੇ ਹਨ। ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭੂ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਾਤੋ ਨਾਹੀ। ਸਾਧ ਸੰਗਤ ਜੀ, ਜੋ ਅੱਜ ਗੁਰੂ ਸਾਹਿਬ ਤੁਹਾਨੂੰ ਸੁਨੇਹਾ ਦੇਣਾ ਚਾਹ ਰਹੇ ਨੇ, ਉਹ ਮੈਂ ਤੁਹਾਨੂੰ ਇੱਕ ਕਥਾ ਨਾਲ ਸੁਣਾਵਾਂਗਾ ਜਿਹਦੇ ਨਾਲ ਤੁਸੀਂ ਜਲਦੀ ਗ੍ਰੈਬ ਕਰ ਜਾਓਗੇ। ਜਿਹੜੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਬਚਨ ਦੀ, ਜਿੱਥੇ ਸਾਨੂੰ ਇੱਕ ਬਹੁਤ ਵੱਡਾ ਜੀਵਨ ਦਾ ਸਬਕ ਮਿਲਦਾ ਹੈ। ਹਰ ਕੋਈ ਦੁਨੀਆ ਵਿੱਚ ਖੁਸ਼ੀ ਲੱਭ ਰਿਹਾ, ਕੋਈ ਦੌਲਤ ਵਿੱਚ, ਕੋਈ ਪਦਵੀ ਵਿੱਚ ਤੇ ਕੋਈ ਸ਼ੋਹਰਤ ਵਿੱਚ, ਪਰ ਫਿਰ ਵੀ ਮਨੁੱਖ ਦਾ ਮਨ ਖਾਲੀ ਕਿਉਂ ਰਹਿੰਦਾ ਹੈ? ਕਿਉਂ ਲੋਕ ਕਦੇ ਸੰਤੁਸ਼ਟ ਨਹੀਂ ਰਹਿੰਦੇ? ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਅਸਲ ਸੁੱਖ ਬਾਹਰੋਂ ਨਹੀਂ ਮਿਲਦਾ, ਸਗੋਂ ਆਪਣੇ ਮਨ ਦੇ ਅੰਦਰ ਹੀ ਮਿਲਦਾ ਹੈ। ਜਦੋਂ ਮਨੁੱਖ ਸੰਤੋਖੀ ਬਣ ਜਾਂਦਾ ਹੈ ਅਤੇ ਰੱਬ ਦੇ ਭਾਣੇ ਨੂੰ ਮੰਨ ਲੈਂਦਾ ਹੈ, ਤਦ ਹੀ ਉਹ ਅਸਲ ਖੁਸ਼ੀ ਮਹਿਸੂਸ ਕਰਦਾ ਹੈ। ਹੁਕਮਨਾਮੇ ਦੀ ਬਾਣੀ ਆਈ, ਅਸੀ ਸੁਖ ਮੇਰੇ ਮੀਤਾ, ਪਾਰਬ੍ਰਹਮ ਅਨਾਹਟ ਪੁਰ ਕੀਤਾ, ਪਰ ਸੁਖ ਬੰਧਨ ਬੰਧਨ ਪਾਈ, ਨਿਰਭਉ ਨਿਰਵੈਰ ਕਰਤਹੁ ਨਾਹੀ। ਗੁਰੂ ਸਾਹਿਬ ਇੱਥੇ ਸਾਨੂੰ ਸਾਫ਼ ਕਹਿੰਦੇ ਹਨ, ਹੇ ਮੇਰੇ ਮੀਤਿਆ, ਸਾਰਾ ਸੁੱਖ ਸਿਰਫ ਪਰਮਾਤਮਾ ਦੇ ਨਾਮ ਵਿੱਚ ਹੈ। ਜਿਹੜਾ ਮਨੁੱਖ ਨਾਮ ਨੂੰ ਅਪਣਾਉਂਦਾ ਹੈ, ਉਸਦੇ ਸਾਰੇ ਬੰਧਨ ਕੱਟੇ ਜਾਂਦੇ ਹਨ, ਉਸ ਨੂੰ ਕੋਈ ਡਰ ਨਹੀਂ ਰਹਿੰਦਾ, ਨਾ ਹੀ ਕਿਸੇ ਨਾਲ ਵੈਰ ਰਹਿੰਦਾ ਹੈ, ਉਹ ਇੱਕ ਰਸ ਹੋ ਜਾਂਦਾ ਹੈ। ਵਿਆਖਿਆ। ਸਾਧ ਸੰਗਤ ਜੀ, ਦੁਨੀਆ ਦਾ ਮਨੁੱਖ ਸੋਚਦਾ ਹੈ ਕਿ ਵੱਡਾ ਘਰ, ਵੱਡੀ ਗੱਡੀ, ਵੱਡੀ ਨੌਕਰੀ, ਇਹੀ ਉਸ ਨੂੰ ਸੁੱਖ ਦੇਣਗੇ, ਪਰ ਇਸ ਦੇ ਵਿੱਚ ਕੋਈ ਦੋ ਰਾਏ ਵੀ ਨਹੀਂ। ਸੁੱਖ ਤਾਂ ਜ਼ਰੂਰ ਦਿੰਦੇ ਨੇ, ਪਰ ਅਸਲ ਵਿੱਚ ਇਹ ਸਿਰਫ ਇੱਕ ਅਸਥਾਈ ਖੁਸ਼ੀ ਹੈ ਜਦ ਤੱਕ ਇਨਸਾਨ ਇਸ ਦੁਨੀਆ 'ਤੇ ਹੈਗਾ। ਪਰ ਉਹ ਜੇ ਉਹ ਦੁਨੀਆ 'ਤੇ ਹੈਗਾ ਤੇ ਉਹਦੇ ਨਾਲ ਹੀ ਗੁਰੂ ਸਾਹਿਬ ਦਾ ਨਾਮ ਜਪਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਕੋਈ ਮਨੁੱਖ 1 ਲੱਖ ਰੁਪਏ ਕਮਾਉਂਦਾ ਹੈ ਤਾਂ ਉਸ ਨੂੰ 2 ਲੱਖ ਦੀ ਖੁਆਇਸ਼ ਹੋ ਜਾਂਦੀ ਹੈ। ਜਦੋਂ 2 ਲੱਖ ਮਿਲਦੇ ਹਨ, ਫਿਰ ਉਹ 10 ਲੱਖ ਦੀ ਖੁਆਇਸ਼ ਜਨਮ ਲੈਂਦੀ ਹੈ। ਮਨੁੱਖ ਦੀ ਭੁੱਖ ਕਦੇ ਵੀ ਮੁੱਕਦੀ ਨਹੀਂ ਹੈਗੀ। ਇਹ ਮਤਲਬ ਉਹਨਾਂ ਬਾਰੇ ਦੱਸਿਆ ਸਾਧ ਸੰਗਤ ਜੀ, ਜਿਹੜੇ 20% ਨੇ ਜਾਂ 30% ਨੇ, ਉਹ ਗੁਰਬਾਣੀ ਨਾਲ ਚੱਲਦੇ ਨੇ। ਉਹ ਮਤਲਬ ਇੱਕ ਲੈਵਲ ਤੱਕ ਉਹਨਾਂ ਨੇ ਸੋਚਿਆ ਹੁੰਦਾ, ਜਦੋਂ ਉਹ ਲੈਵਲ ਅਚੀਵ ਕਰ ਲੈਂਦੇ ਨੇ, ਫਿਰ ਉਹਨਾਂ ਦੇ ਮਨ ਦੇ ਅੰਦਰ ਇੱਕ ਸੰਤੋਖ ਆ ਜਾਂਦਾ ਅਤੇ ਇੱਕ ਸੰਤੁਸ਼ਟੀ ਆ ਜਾਂਦੀ ਹੈ ਕਿ ਹਾਂ ਵੀ ਹੁਣ ਜੋ ਆਪਾਂ ਤੱਕ ਡਿਜ਼ਰਵ ਕਰਿਆ ਸੀਗਾ, ਇੱਕ ਡਿਜ਼ਾਇਰ ਸੀਗਾ ਸਾਡਾ, ਉਸ ਲੈਵਲ ਤੱਕ ਆਪਾਂ ਪਹੁੰਚ ਗਏ ਹਾਂ ਅਤੇ ਉਹ ਆਪਾਂ ਹੁਣ ਕਮਾ ਲਿਆ। ਹੁਣ ਜ਼ਿਆਦਾ ਨਹੀਂ ਆਪਾਂ ਧਨ ਦੇ ਪਿੱਛੇ ਭੱਜਣਾ। ਜੋ ਸੀਗਾ ਆਪਾਂ, ਮੰਨ ਲਓ ਤੁਸੀਂ ਡਿਜ਼ਾਇਰ ਕੀਤਾ ਆਪਣਾ 1 ਕਰੋੜ ਦਾ, 1 ਕਰੋੜ ਜਦੋਂ ਹੋ ਜੇ, ਇਹ ਨਹੀਂ ਕਿ ਹਾਂ ਵੀ ਫਿਰ ਅੱਗੇ ਨਹੀਂ, 1 ਕਰੋੜ ਹੋ ਗਏ ਉਹ ਕਿ ਹਾਂ ਵੀ ਉਸ ਤੋਂ ਇਨਕਮ ਆ ਰਹੀ ਹੈ ਅੱਗੇ ਅੱਗੇ। ਸੋ ਇੱਕ ਲੈਵਲ ਉੱਤੇ ਸਥਿਰ ਹੋ ਜਾਣਾ ਚਾਹੀਦਾ। ਇਹ ਗੁਰੂ ਸਾਹਿਬ ਉਪਦੇਸ਼ ਦੇਣਾ ਚਾਹ ਰਹੇ ਨੇ। ਉਹ ਤੁਸੀਂ ਜੇ ਪੈਸਾ, ਧਨ, ਦੌਲਤ ਸਭ ਕੁਝ ਤੁਹਾਡੀ ਇੱਛਾਵਾਂ ਨੇ, ਨਾਲ ਗੁਰੂ ਸਾਹਿਬ ਨੂੰ ਦਿਨ 'ਚ ਯਾਦ ਜ਼ਰੂਰ ਕਰਿਆ ਕਰੋ।
ਪਰ ਜਿਸ ਦਿਨ ਮਨੁੱਖ ਨਾਮ ਨਾਲ ਜੁੜਦਾ ਹੈ, ਰੱਬ ਦਾ ਸਿਮਰਨ ਕਰਦਾ ਹੈ ਤੇ ਉਸਦੇ ਭਾਣੇ ਵਿੱਚ ਰਹਿੰਦਾ ਹੈ, ਉਸ ਦਿਨ ਉਸਦਾ ਮਨ ਜਿਹੜਾ ਸ਼ਾਂਤ ਹੋ ਜਾਂਦਾ ਹੈ। ਉਸ ਨੂੰ ਸਮਝ ਆ ਜਾਂਦੀ ਕਿ ਅਸਲ ਸੁੱਖ ਸੰਤੋਖੀ ਖੁਸ਼ੀ ਪਰਮਾਤਮਾ ਦੇ ਵਿੱਚ ਹੈ। ਤੁਹਾਨੂੰ ਇੱਕ ਸਾਧ ਸੰਗਤ ਜੀ ਕਹਾਣੀ ਸੁਣਾਵਾਂਗਾ ਰਾਜਾ ਤੇ ਇੱਕ ਕਿਸਾਨ ਦੀ। ਇੱਕ ਵਾਰ ਦੀ ਗੱਲ ਹੈ ਸਾਧ ਸੰਗਤ ਜੀ, ਇੱਕ ਰਾਜਾ ਸੀ ਜਿਸ ਕੋਲ ਬੇਅੰਤ ਦੌਲਤ ਸੀ। ਉਸਦੇ ਮਹਿਲ ਸੋਨੇ ਚਾਂਦੀ ਨਾਲ ਭਰੇ ਹੋਏ ਸੀਗੇ। ਉਸਦੇ ਕੋਲ ਨੌਕਰ ਚਾਕਰ, ਫੌਜਾਂ, ਸਾਰੀਆਂ ਸੁੱਖ ਸਹੂਲਤ ਸੀਗੀਆਂ। ਪਰ ਫਿਰ ਵੀ ਰਾਜਾ ਕਦੇ ਖੁਸ਼ ਨਹੀਂ ਸੀ ਰਹਿੰਦਾ। ਉਸਨੂੰ ਹਰ ਵੇਲੇ ਚਿੰਤਾ ਰਹਿੰਦੀ ਸੀ ਕਿ ਮੇਰੇ ਦੌਲਤ ਨੂੰ ਕੋਈ ਲੈ ਨਾ ਜਾਵੇ, ਮੇਰੀ ਰਿਆਸਤ ਨਾ ਖਤਮ ਹੋ ਜਾਵੇ। ਈਵਨ ਉਹਦੇ ਕੋਲ ਇੰਨੀਆਂ ਮਤਲਬ ਰਾਣੀਆਂ ਸੀ, 365 ਰਾਣੀਆਂ ਕਹਿ ਲਓ। ਸੋਨੇ ਦੇ ਭਾਂਡੇ ਵਿੱਚ ਰੋਟੀ ਖਾਂਦਾ ਸੀਗਾ। ਬਹੁਤ ਹੀ ਮਤਲਬ ਉਹ ਆਪਣਾ ਬਰਥਡੇ ਵੀ ਸੀ, ਉਹਨੂੰ ਇੱਕ ਬਾਹਰਲੀ ਕੰਟਰੀ ਦਾ ਸੀਗਾ, ਉਹਨੇ ਆਪਣੀ ਉਹਨੂੰ ਕਾਰ ਵੀ ਤੋਹਫਾ ਕਰੀ ਸੀਗੀ ਕਿ ਹਾਂ ਵੀ ਉਹਦੇ ਬਰਥਡੇ 'ਤੇ। ਇੱਕ ਦਿਨ ਰਾਜਾ ਬਾਜ਼ਾਰ ਵਿੱਚ ਗਿਆ। ਉਸਨੇ ਵੇਖਿਆ ਕਿ ਇੱਕ ਗਰੀਬ ਕਿਸਾਨ ਆਪਣੀ ਝੌਂਪੜੀ ਦੇ ਸਾਹਮਣੇ ਬੈਠਾ ਸੀਗਾ। ਉਸਦੇ ਸਾਹਮਣੇ ਸੁੱਕੀਆਂ ਰੋਟੀਆਂ ਹਨ, ਇੱਕ ਮਿੱਟੀ ਦਾ ਘੜਾ ਹੈ ਤੇ ਉਸਦੇ ਬੱਚੇ ਖੁਸ਼ੀ ਨਾਲ ਖੇਡ ਰਹੇ ਹਨ। ਕਿਸਾਨ ਆਪਣੀ ਪਤਨੀ ਨਾਲ ਹੱਸਦਾ ਖੇਡਦਾ ਖਾਣਾ ਖਾ ਰਿਹਾ ਸੀ। ਰਾਜੇ ਨੇ ਹੈਰਾਨ ਨਾਲ ਪੁੱਛਿਆ, "ਹੇ ਕਿਸਾਨ, ਤੇਰੇ ਕੋਲ ਨਾ ਦੌਲਤ, ਨਾ ਵੱਡਾ ਘਰ, ਨਾ ਸੁੱਖ ਸਹੂਲਤ, ਫਿਰ ਵੀ ਤੂੰ ਇੰਨਾ ਖੁਸ਼ ਕਿਵੇਂ ਹੈ?" ਕਿਸਾਨ ਨੇ ਹੱਸ ਕੇ ਜਵਾਬ ਦਿੱਤਾ, "ਮੈਂ ਹਰ ਰੋਜ਼ ਜੋ ਰੱਬ ਮੈਨੂੰ ਦਿੰਦਾ, ਉਸ ਦਾ ਸ਼ੁਕਰ ਕਰਦਾ ਵਾਂ। ਮੇਰੇ ਕੋਲ ਭਾਵੇਂ ਘੱਟ ਹੈ, ਪਰ ਇੱਕ ਦਿਨ ਮੈਂ ਵੀ ਜ਼ਰੂਰ ਅਮੀਰ ਹੋਵਾਂਗਾ। ਮੈਂ ਉਸ ਦੇ ਲਈ ਲਗਨ ਨਾਲ ਲੱਗਿਆ ਹੋਇਆ ਵਾਂ। ਇੱਕ ਨਾ ਇੱਕ ਦਿਨ ਮੈਂ ਵੀ ਜ਼ਰੂਰ ਅਮੀਰ ਹੋ ਜਾਵਾਂਗਾ। ਮੈਨੂੰ ਪਰਮਾਤਮਾ ਜ਼ਰੂਰ ਕਰੇਗਾ, ਇਹ ਮੇਰੀ ਅੰਦਰ ਦੀ ਇੱਛਾ ਹੈ ਔਰ ਮੈਂ ਉਸ 'ਤੇ ਕਰਮ ਵੀ ਕਰ ਰਿਹਾ ਵਾਂ ਅਤੇ ਮੈਨੂੰ ਪਰਮਾਤਮਾ 'ਤੇ ਪੂਰਾ 101% ਯਕੀਨ ਹੈ। ਤਦ ਤੱਕ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਖੁਸ਼ੀ ਨਾਲ ਬਤੀਤ ਕਰਦਾ ਵਾਂ। ਮੈਨੂੰ ਇਹ ਕੋਈ ਗਮ ਨਹੀਂ ਕਿ ਹਾਂ, ਮੇਰੇ ਕੋਲ ਇਸ ਟਾਈਮ ਫਿਲਹਾਲ ਪੈਸਾ ਘੱਟ ਹੈ। ਹਾਂ, ਜ਼ਰੂਰ ਆਏਗਾ, ਪਰ ਇੱਕ ਟਾਈਮ 'ਤੇ, ਔਰ ਮੈਨੂੰ ਵੀ ਉਸ ਟਾਈਮ ਦਾ ਇੰਤਜ਼ਾਰ ਹੈ।" ਰਾਜਾ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ। ਉਹ ਸਮਝ ਆ ਗਈ ਉਹਨੂੰ ਕਿ ਅਸਲ ਸੁੱਖ ਦੌਲਤ ਜਿਹੜੀ ਹੈਗੀ ਹੈ, ਉਹ ਜਿੰਨਾ ਵੀ ਸਾਡੇ ਕੋਲ ਇਸ ਟਾਈਮ ਹੈਗਾ ਪ੍ਰੈਜ਼ੈਂਟ, ਉਹਦੇ ਨਾਲ ਹਜੇ ਫਿਲਹਾਲ ਖੁਸ਼ ਰਹੋ। ਅੱਗੇ ਬਾਰੇ ਵੀ ਸੋਚੋ, ਜਦੋਂ ਉਸ ਟਾਈਮ ਆ ਜਾਵੇ ਤਾਂ ਉਹ ਇੱਕ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਸਾਧ ਸੰਗਤ ਜੀ। ਹਾਂ, ਪਰ ਇਹ ਸਾਰਾ ਕੁਝ ਜੇ ਇਸ ਟਾਈਮ ਵੀ ਹੈ, ਪੈਸੇ ਘੱਟ ਨੇ, ਧਨ ਦੌਲਤ ਘੱਟ ਹੈ, ਪਰਮਾਤਮਾ ਨੂੰ ਫਿਰ ਵੀ ਯਾਦ ਕਰੋ। ਜਦੋਂ ਧਨ ਦੌਲਤ ਤੁਸੀਂ ਡਿਜ਼ਾਇਰ ਮਨ 'ਚ ਕੀਤਾ ਹੋਇਆ ਉਹ ਪੂਰੀ ਹੋ ਜਾਵੇ, ਉਸ ਤੋਂ ਬਾਅਦ ਵੀ ਪਰਮਾਤਮਾ ਨੂੰ ਛੱਡਣਾ ਨਹੀਂ। ਇਹ ਨਾ ਹੋਵੇ ਭੁੱਲ ਜਾਵੋ। ਉਦੋਂ ਵੀ ਪਰਮਾਤਮਾ ਨੂੰ ਦਿਨ 'ਚ 5 ਮਿੰਟ, ਚਾਹੇ 10 ਮਿੰਟ, ਚਾਹੇ 15 ਮਿੰਟ ਯਾਦ ਜ਼ਰੂਰ ਕਰਦਾ ਰਹਿਣਾ ਹੈਗਾ। ਇਸ ਕਹਾਣੀ ਨਾਲ ਸਾਨੂੰ ਦੱਸਿਆ ਜਾਂਦਾ ਹੈ ਕਿ ਮਨੁੱਖ ਭਾਵੇਂ ਕਿੰਨੀ ਵੀ ਦੌਲਤ ਜੋੜ ਲਵੇ, ਕਿੰਨੀ ਵੀ ਵੱਡੀ ਪਦਵੀ ਹਾਸਲ ਕਰ ਲਵੇ, ਪਰ ਜਿਹੜਾ ਅੰਦਰਲਾ ਸੁੱਖ ਜਿਹੜਾ ਹੈਗਾ, ਉਹ ਪਰਮਾਤਮਾ ਦੇ ਨਾਮ ਨਾਲ, ਉਹ ਵੀ ਨਾਲ ਜਪਣ ਨਾਲ ਹੀ ਪੂਰਾ ਪ੍ਰੋਪਰ ਜਿਹੜਾ ਸੁੱਖ ਉਹਨੂੰ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਹੋਪ ਤੁਹਾਨੂੰ ਅੱਜ ਦੀ ਜਿਹੜੀ ਕਥਾ ਹੈ ਉਹ ਸਮਝ ਆ ਗਈ ਹੋਵੇਗੀ। ਸ਼ੋਰਟ 'ਚ ਹੁਣ ਤੁਹਾਨੂੰ ਦੱਸ ਦਿੰਦਾ ਵਾਂ ਸਾਧ ਸੰਗਤ ਜੀ ਕਿ ਪਰਮਾਤਮਾ ਦਾ ਨਾਮ ਦਿਨ 'ਚ ਲਿਆ ਕਰੋ। ਹਾਂ, ਆਪਣੇ ਜੋ ਕਰਮ ਕਰ ਰਹੇ ਹੋ, ਇੱਕ ਤੁਹਾਡਾ ਆਪਣਾ ਡ੍ਰੀਮ ਹੈ, ਜੋ ਵੀ ਤੁਹਾਡੇ ਡਿਜ਼ਾਇਰ ਨੇ, ਉਹਨੂੰ ਫੁੱਲਫਿਲ ਕਰੋ।
ਰੱਬ ਨੂੰ ਯਾਦ ਕਰੋ ਕਿ ਹਾਂ ਦਾਤਾ, ਮੇਰੇ ਆਹ ਡਿਜ਼ਾਇਰ ਨੇ। ਸੋ ਗੁਰੂ ਜੀ ਵੀ ਇੱਕ ਜਗ੍ਹਾ 'ਤੇ ਬਾਣੀ ਦੀ ਪੰਕਤੀ ਆਉਂਦੀ ਹੈ, ਬਹੁਤਾ ਕਹੀਏ ਬਹੁਤਾ ਹੋਏ। ਅਰਥਾਤ ਜੇ ਤੁਸੀਂ ਆਪਣੇ ਮਨ 'ਚ ਕਹੋਗੇ ਕਿ ਹਾਂ ਦਾਤਾ, ਮੇਰਾ ਡਿਜ਼ਾਇਰ 1 ਕਰੋੜ ਦਾ, 2 ਕਰੋੜ ਦਾ, ਔਰ ਉਸ 'ਤੇ ਮੈਂ ਇੰਪਲੀਮੈਂਟ ਕਰਾਂਗਾ, ਐਕਸ਼ਨ ਕਰਾਂਗਾ, ਉਹ ਤੁਹਾਨੂੰ ਹਾਸਲ ਵੀ ਹੋ ਜਾਏਗਾ। ਜੇ ਤੁਹਾਡਾ ਡਿਜ਼ਾਇਰ ਹੀ ਇਕੱਲਾ ਰਹੇਗਾ ਕਿ ਮੈਂ 40,000, 50,000, ਸੋ ਉਹ ਫਿਰ ਉੱਥੇ ਤੱਕ ਹੀ ਸੀਮਿਤ ਰਹਿੰਦਾ ਹੈ। ਇਸ ਕਰਕੇ ਜੇ ਤੁਸੀਂ ਮਿਡਲ ਕਲਾਸ ਵਿੱਚ ਪੈਦਾ ਹੋਏ ਹੋ ਤੇ ਆਪਣਾ ਡਿਜ਼ਾਇਰ ਕਮ ਸੇ ਕਮ ਵੱਡਾ ਸੋਚੋ ਤੇ ਉਸ 'ਤੇ ਇੰਪਲੀਮੈਂਟ ਕਰੋ, ਦਿਨ ਰਾਤ ਇੱਕ ਕਰ ਦਿਓ, ਤਾਂ ਤੁਸੀਂ ਜ਼ਰੂਰ ਇੱਕ ਨਾ ਇੱਕ ਦਿਨ ਉਹ ਡਿਜ਼ਾਇਰ, ਆਪਣਾ ਡ੍ਰੀਮ ਹੈ, ਹਾਸਲ ਜ਼ਰੂਰ ਕਰੋਗੇ। ਇਹ 101% ਗੱਲ ਸੱਚ ਹੈ। ਭਾਵੇਂ ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਉਹ ਜ਼ਰੂਰ ਚੀਜ਼ ਹਾਸਲ ਹੋ ਜਾਂਦੀ ਹੈ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਅੱਜ ਦੀ ਕਥਾ ਸਮਝ ਆ ਗਈ ਹੈ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਤੁਹਾਡੇ ਘਰ ਵਿੱਚ ਵੀ ਸੁੱਖ, ਸ਼ਾਂਤੀ, ਖੁਸ਼ਹਾਲੀ ਆਏਗੀ। ਪਲੱਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਲੱਸ ਬੈਲ ਆਈਕਨ ਦਬਾ ਦਿਓ, ਜਦੋਂ ਮੈਂ ਨਵੀਂ ਵੀਡੀਓ ਪਾਵਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਮਿਲ ਜਾਵੇ। ਦਿਓ ਇਜਾਜ਼ਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।